ਹਾਂਜੀ ਦੋਸਤੋ, ਆਪਾਂ ਨੇ ਆਲੂਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਇਹਨਾਂ ਨੂੰ ਦੋ ਪਾਰਟ ਦੇ ਵਿੱਚ ਕੱਟ ਕਰ ਲਿਆ। ਹੁਣ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਉਬਲਵੇਂ ਰੱਖ ਦਾਂਗੇ। ਇਹਨਾਂ ਨੂੰ ਆਪਾਂ ਓਨਾ ਚਿਰ ਉਬਾਲਾਂਗੇ ਜਿੰਨਾ ਚਿਰ ਇਹ ਸੌਫਟ ਹੋ ਜਾਣ। ਇੱਕ ਬਰਤਨ ਦੇ ਵਿੱਚ ਆਪਾਂ ਪਾਣੀ ਲੈ ਲਿਆ। ਹੁਣ ਆਪਾਂ ਗੈਸ ਨੂੰ ਫੁੱਲ ਤੇ ਔਨ ਕਰ ਦਾਂਗੇ ਤੇ ਇਹਦੇ ਵਿੱਚ ਜੋ ਆਪਾਂ ਆਲੂ ਕੱਟ ਕੇ ਇਹਦੇ ਵਿੱਚ ਉਬਾਲ ਲਵਾਂਗੇ ਪਾਣੀ ਦੇ ਵਿੱਚ। ਆਪਾਂ ਇਹਨੂੰ ਓਨਾ ਟਾਈਮ ਤੱਕ ਉਬਲਵੇਂ ਰੱਖਾਂਗੇ ਜਿੰਨਾ ਚਿਰ ਆਪਣੇ ਆਲੂ ਨੇ ਜਿਹੜੇ ਸੌਫਟ ਹੋ ਜਾਣ। ਹੁਣ ਇਹਨੂੰ ਆਪਾਂ ਇੱਕ ਬਰਤਨ ਦੇ ਨਾਲ ਇਹਨੂੰ ਉੱਪਰੋਂ ਕਵਰ ਕਰ ਦਾਂਗੇ। ਹਾਂਜੀ, ਆਪਣੇ ਆਲੂ ਹੋ ਗਏ ਨੇ ਸੌਫਟ। ਹੁਣ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚੋਂ ਬਾਹਰ ਕੱਢ ਲਿਆ। ਇਹਨਾਂ ਦਾ ਆਪਾਂ ਹੁਣ ਛਿਲਕਾ ਉਤਾਰ ਕੇ ਇਹਨਾਂ ਨੂੰ ਕਰ ਲਾਂਗੇ ਮੈਸ਼। ਉਤਾਰ ਕੇ ਆਪਣੇ ਪੋਟੈਟੋ ਹੋ ਗਏ ਰੈਡੀ। ਹੁਣ ਇਹਨਾਂ ਨੂੰ ਆਪਾਂ ਹੱਥ ਦੇ ਨਾਲ ਹੀ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਤੁਸੀਂ ਮੈਸ਼ਰ ਦੇ ਨਾਲ ਵੀ ਮੈਸ਼ ਕਰ ਸਕਦੇ ਹੋ, ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਦਾਂ ਕਰ ਸਕਦੇ ਹੋ। ਹਾਂਜੀ, ਆਲੂਆਂ ਨੂੰ ਆਪਾਂ ਕਰ ਲਿਆ ਰੈਡੀ। ਹੁਣ ਇਹਦੇ ਆਪਾਂ ਵਿੱਚ ਪਾਵਾਂਗੇ ਸਵਾਦ ਅਨੁਸਾਰ ਮਸਾਲੇ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਨਮਕ ਐਡ ਕਰ ਲਾਂਗੇ, ਮਿਰਚ ਦੇ ਲਈ ਆਪਾਂ ਪਾ ਲਾਂਗੇ ਥੋੜੀ ਜਿਹੀ ਹਲਦੀ, ਜ਼ਿਆਦਾ ਨਹੀਂ ਐਡ ਕਰਨੀ। ਤੇ ਆਪਾਂ ਥੋੜਾ ਜਿਹਾ ਪਾ ਲਾਂਗੇ ਜੀਰਾ ਪਾਊਡਰ। ਇਹਦੇ ਨਾਲ ਟੇਸਟ ਆ ਜਿਹੜਾ ਜੀਰੇ ਪਾਊਡਰ ਨਾਲ ਬਹੁਤ ਵਧੀਆ ਆਉਂਦਾ ਹੈ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਬੇਸਣ। ਆਪਾਂ ਇੰਨੇ ਕੁ ਹੀ ਮਸਾਲੇ ਪਾਵਾਂਗੇ ਜਿੰਨੇ ਕੁ ਤੁਹਾਨੂੰ ਪਸੰਦ ਹੋਣਗੇ। ਬਣਾਉਣ ਦੇ ਟਾਈਮ ਤੁਸੀਂ ਆਪਦੀ ਸਵਾਦ ਅਨੁਸਾਰ ਉਨੇ ਕੁ ਪਾ ਸਕਦੇ ਹੋ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣਾ। ਇਹਦਾ ਆਪਾਂ ਇੱਕ ਆਟੇ ਦੀ ਤਰ੍ਹਾਂ ਡੋਹ ਤਿਆਰ ਕਰ ਲਾਂਗੇ, ਜਿੱਦਾਂ ਆਪਾਂ ਆਟਾ ਗੁੰਨ ਕੇ ਰੋਟੀ ਦੀ ਤਰ੍ਹਾਂ ਡੋਹ ਤਿਆਰ ਕਰਦੇ ਹੁੰਦੇ ਉਸੇ ਤਰ੍ਹਾਂ। ਅਗਰ ਤੁਹਾਨੂੰ ਕੋਈ ਘੱਟ ਵੱਧ ਚੀਜ਼ ਲੱਗੇ ਤਾਂ ਤੁਸੀਂ ਉਹ ਜਿਹੇ ਹਿਸਾਬ ਦੀ ਲੂਣ, ਮਿਰਚ, ਮਸਾਲਾ ਜੋ ਵੀ ਚੀਜ਼ ਘੱਟ ਵੱਧ ਲੱਗੇ ਉਹ ਪਾ ਸਕਦੇ ਹੋ। ਤੇ ਆਪਾਂ ਹੁਣ ਥੋੜਾ ਜਿਹਾ ਨਾ ਹੱਥਾਂ ਨੂੰ ਤੇਲ ਲਾ ਕੇ ਇਹਨੂੰ ਚੰਗੀ ਤਰ੍ਹਾਂ ਡੋਹ ਜਿਹਾ ਤਿਆਰ ਕਰ। ਹਾਰਡ ਆ ਤੇ ਨਾ ਹੀ ਇਹ ਜ਼ਿਆਦੇ ਸੌਫਟ ਆ। ਹੁਣ ਇਹਦੀਆਂ ਆਪਾਂ ਬਣਾ ਲਾਂਗੇ ਜੀ ਟਿੱਕੀਆਂ ਛੋਟੀਆਂ ਛੋਟੀਆਂ। ਪਹਿਲਾਂ ਆਪਾਂ ਇੱਕ ਥਾਲੀ ਦੇ ਵਿੱਚ ਵੈਜੀਟੇਬਲ ਆਇਲ ਲਗਾ ਕੇ ਇਹਨੂੰ ਸੈੱਟ ਕਰ ਲਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਟਿੱਕੀਆਂ ਬਣਾ ਬਣਾ ਕੇ ਰੱਖੀ ਜਾਵਾਂਗੇ ਤੇ ਬਾਅਦ ਦੇ ਵਿੱਚ ਆਪਾਂ ਆਇਲ ਦੇ ਵਿੱਚ ਉਹਨਾਂ ਨੂੰ ਫਰਾਈ ਕਰ ਲਾਂਗੇ। ਇਹ ਆਪਣੀ ਥਾਲੀ ਦੇ ਨਾਲ ਨਾ ਚਿਪਕਣ, ਇਸੇ ਲਈ ਆਪਾਂ ਇਹਨੂੰ ਘਿਓ ਲਾਤਾ। ਤੁਸੀਂ ਚਾਹੇ ਜੋ ਵੀ ਤੇਲ ਯੂਜ਼ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਆਪਾਂ ਹੁਣ ਹੱਥ ਦੇ ਨਾਲ ਥੋੜਾ ਜਿਹਾ ਆਇਲ ਲਗਾ ਕੇ ਇਹਦੀ ਆਪਾਂ ਛੋਟੇ ਛੋਟੇ ਗੋਲੀਆਂ ਲੈ ਕੇ ਉਹਦੀ ਆਪਾਂ ਬਣਾ ਲਾਂਗੇ ਟਿੱਕੀਆਂ। ਇਸ ਤਰ੍ਹਾਂ ਆਪਾਂ ਰਾਉਂਡ ਸ਼ੇਪ ਜਿਹੀ ਚ ਘੁਮਾ ਲੈਂਦੇ ਹਾਂ। ਪਹਿਲਾਂ ਇਹਨਾਂ ਨੂੰ ਪੇੜਾ ਜਿਹਾ ਬਣਾ ਲੈਂਦੇ ਹਾਂ। ਹੁਣ ਆਪਾਂ ਇਹਦੀ ਬਣਾ ਲਾਂਗੇ ਜਿਸ ਤਰ੍ਹਾਂ ਨੱਪ ਕੇ ਉੱਪਰੋਂ ਟਿੱਕੀ।
ਤੁਸੀਂ ਵੀ ਇਸ ਤਰ੍ਹਾਂ ਆਪਣੀਆਂ ਟਿੱਕੀਆਂ ਬਣਾ ਕੇ ਰੈਡੀ ਕਰ ਸਕਦੇ ਹੋ। ਟਿੱਕੀਆਂ ਨੂੰ ਆਪਾਂ ਬਣਾ ਕੇ ਥਾਲੀ ਦੇ ਵਿੱਚ ਸੈੱਟ ਕਰ ਲਿਆ। ਹੁਣ ਇਹਨਾਂ ਨੂੰ ਆਪਾਂ ਫਰਾਈ ਕਰ ਲਾਂਗੇ। ਤੇਲ ਦੇ ਨੀਚੇ ਅੱਗ ਨਾ ਤਾਂ ਜ਼ਿਆਦਾ ਹੋਣੀ ਚਾਹੀਦੀ ਹੈ, ਨਾ ਤਾਂ ਥੋੜੀ ਹੋਣੀ ਚਾਹੀਦੀ ਹੈ, ਵਧੀਆ ਜਿਹਾ ਸੇਕ ਹੋਣਾ ਚਾਹੀਦਾ। ਜਦੋਂ ਆਪਣਾ ਤੇਲ ਵਧੀਆ ਹੋ ਜਾਵੇ ਸੈੱਟ, ਵਧੀਆ ਗਰਮ, ਤਾਂ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ। ਆਪਾਂ ਉਨੀਆਂ ਕੁ ਟਿੱਕੀਆਂ ਹੀ ਪਾ ਕੇ ਇਹਦੇ ਵਿੱਚ ਤਿਆਰ ਕਰਾਂਗੇ ਫਰਾਈ, ਜਿੰਨੀਆਂ ਕੁ ਚ ਆਪਣੀਆਂ ਵਧੀਆ ਤਿਆਰ ਹੋ ਜਾਣ ਬਣ ਕੇ। ਜਦੋਂ ਟਿੱਕੀਆਂ ਦੀ ਇੱਕ ਸਾਈਡ ਪੱਕ ਗਈ ਤਾਂ ਆਪਾਂ ਇਹਦਾ ਟਿੱਕੀ ਦਾ ਪਾਸਾ ਚੇਂਜ ਕਰ ਦਾਂਗੇ। ਇਸ ਤਰ੍ਹਾਂ ਚੇਂਜ ਕਰ ਦੇਣਾ ਤੁਸੀਂ ਵੀ। ਆਪਣੀਆਂ ਟਿੱਕੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਣਗੀਆਂ। ਨੇ ਬਣ ਕੇ ਤਿਆਰ ਨੇ, ਇਹਨਾਂ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਵਾਲੀ ਰੈਸਪੀ ਜ਼ਰੂਰ ਟਰਾਈ ਕਰਨਾ ਜੀ। ਇਸ ਤਰ੍ਹਾਂ ਬਣਾਉਣ ਦੇ ਨਾਲ ਆਲੂ ਦੀ ਟਿੱਕੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਧੰਨਵਾਦ।